ਬਲਾਕ ਸੰਮਤੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਅੱਜ ਸਾਡੇ ਵਿੱਚ bassipathana ਵਿਖੇ ਅੱਜ ਕਾਂਗਰਸ ਕਮੇਟੀ ਦੇ ਸਾਬਕਾ ਸੂਬਾ ਪ੍ਰਧਾਨ ਸਮਸ਼ੇਰ ਸਿੰਘ ਦੂਲੋ ਇੱਥੇ ਇੱਕ ਸ਼ੋਕ ਸਭਾ ਦੇ ਵਿੱਚ ਆਏ ਸੀ। ਅੱਜ ਗੱਲ ਕਰਾਂਗੇ। ਦੂਲੋ ਸਾਹਿਬ, ਕਿਸ ਤਰ੍ਹਾਂ ਚੱਲ ਰਹੀ ਹੈ ਕਾਂਗਰਸ ਦੀ ਨੀਤੀ?
ਮੈਂ ਤਾਂ ਅੱਜ ਭੋਗ ਤੇ ਆਇਆ ਹੋਇਆ। ਸਾਡੇ ਕਾਂਗਰਸ ਦੇ ਅ, ਸਿਕੰਦਰ ਸੀ, ਇਸ ਜ਼ਿ- ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ। ਬਾਕੀ ਚੋਣਾਂ ਹੋ ਰਹੀਆਂ, ਲੋਕਾਂ ਨੇ ਆਪਣਾ ਫਤਵਾ ਦੇਣਾ, ਪਾਰਟੀਆਂ ਲੜ ਰਹੀਆਂ, ਪਰ ਇਹਦੇ 'ਚ ਮੈਂ ਦੇਖਦਾ ਕਿ ਲੋਕਾਂ ਨੂੰ ਇੱਕੋ ਹੀ ਅਪੀਲ ਕਰੂੰਗਾ ਵੀ ਚੰਗੇ ਉਮੀਦਵਾਰਾਂ ਨੂੰ ਖਿਆਲ ਰੱਖਣ ਜਿਹੜੇ ਕਿ ਲੋਕਾਂ ਦੇ ਸੇਵਾਦਾਰ ਹੋਣ। ਬਸ।
ਦੂਲੋ ਸਾਹਿਬ, ਅ, ਕਾਂਗਰਸ ਦੇ ਵਿੱਚ ਬੜਾ ਰੋਲਾ ਪਿਆ ਹੋਇਆ ਹੈ ਵੀ ਸ- ਮੁੱਖ ਮੰਤਰੀ ਪੰਜ ਸੌ ਕਰੋੜ ਦੇ ਕੇ ਮਿਲਦੇ ਆ ਜਾਂ ਸੂਬਾ ਪ੍ਰਧਾਨ, ਤੁਸੀਂ ਸੂਬਾ ਪ੍ਰਧਾਨ ਬਣੇ ਸੀ, ਕਿੰਨੇ ਪੈਸੇ ਦਿੱਤੇ ਸੀ?
ਇਹ ਤਾਂ ਇਹ ਤਾਂ ਗੱਲ ਸੁਣ ਲਓ, ਸਾਡਾ ਸਮਾਂ ਲੰਘ ਗਿਆ। ਸਾਡੇ ਸਮਾਂ 'ਚ ਸੀਨੀਅਰਟੀ ਦੇਖੀ ਜਾਂਦੀ ਸੀ ਹੈ ਜੀ। ਹੁਣ ਸਮਾਂ ਬਦਲ ਗਿਆ, ਕਿਉਂਕਿ ਇੱਥੇ ਤਾਂ ਪ- ਪੱਤਝੜ ਹੁੰਦੀ ਹੈ, ਫਿਰ ਸਾਹਮਣਾ ਹੁਣ ਤਾਂ ਸਾਰਾ ਸਿਸਟਮ ਹੀ ਕਰਪਟ ਹੋ ਚੁੱਕਿਆ।
ਤੁਸੀਂ ਸਹਿਮਤ ਹੈ ਜੀ ਜੋ ਦੂਲੋ ਅ, ਆਪਣਾ ਜੋ ਸਿੱਧੂ ਪਰਿਵਾਰ ਜੋੜਾ?
ਬਾਕੀ ਤਾਂ ਛੱਡੋ ਹੈ, ਇਹ ਸਿੱਧੂ ਨੂੰ ਪੁੱਛਿਓ ਤੁਸੀਂ।